ਚੱਲ ਧਨੀਆ ਤੋੜ ਲੈਨੀ ਆ, ਫੇਰ ਕਹੂਗੀ ਵੀ ਕਾਹਦੀ ਸਬਜ਼ੀ ਬਣਾਈਏ, ਕਾਹਦੀ ਸਬਜ਼ੀ ਬਣਾਈਏ, ਉਵੇਂ ਹੀ ਡਲਕਣ ਪਾਣੀ ਜਿਹਾ ਬਣਾ ਕੇ ਰੱਖ ਦੂ। ਭਾਈ ਮੈਥੋਂ ਨਹੀਂ ਖਾਧੀ ਜਾਂਦੀ, ਚਾਹੇ ਭੈਣ ਤਾਂ ਮੇਰੀ ਹੋਈ ਆ, ਪਰ ਸਵਾਦ ਨਹੀਂ ਬਣਾਉਂਦੀ। ਮੈਨੂੰ ਤਾਂ ਉਦੋਂ ਸਵਾਦ ਲੱਗਦੀ ਆ ਜਿੰਨਾ ਚਿਰ ਮਸਾਲੇ ਮਸੂਲੇ ਪਾਏ ਹੋਣ, ਧਨੀਆ ਧੁਨੀਆ ਪਾਇਆ ਹੋਵੇ।
ਨੀ ਕਿਰਨਾ, ਕੀ ਕਰੀ ਜਾਨੀ ਐ?
ਨੀ ਕੀ ਕਰਦੀ ਆ ਭੈਣੇ, ਧਨੀਆ ਤੋੜਦੀ ਆ ਮੈਂ ਤਾਂ।
ਚੱਲ ਵਧੀਆ ਗੱਲ ਆ, ਘਰ ਦੀ ਚੀਜ਼ ਹੋ ਜਾਂਦੀ ਹੈਗੀ।
ਹੂੰ।
ਤੇ ਨਹੀਂ ਮੈਂ ਤਾਂ ਨਾ ਐ ਆਈ ਸੀਗੀ, ਮੈਂ ਹਰਪ੍ਰੀਤ ਨੂੰ ਵੀ ਪੁੱਛ ਕੇ ਆਈ ਐ, ਮੈਂ ਕਿਹਾ ਮੈਂ ਚਾਰ ਕੁ ਪੱਤੇ ਪਾਲਕ ਦੇ ਤੋੜ ਲਿਆਵਾਂ, ਸਾਡੇ ਨਾ ਕੱਲ ਭੁੱਲ ਗਏ ਤੇ ਕੋਈ ਵੱਢ ਕੇ ਲੈ ਗਿਆ ਸਾਰੀ।
ਨੀ ਭੈਣੇ ਮੇਰੀ ਗੱਲ ਸੁਣ ਲਾ, ਉਦਣੇ ਤੇਰੇ ਦੋ ਅਮਰੂਦ ਤੋੜਦੀ ਸੀ, ਦੇਖਿਆ ਤੂੰ ਮੈਨੂੰ ਕਿਵੇਂ ਬੋਲਦੀ ਸੀਗੀ? ਹੈਂ, ਕਹਿੰਦੀ ਸੀ ਲੈ ਕਿਤੇ ਸਾਰੇ ਨਾ ਤੋੜ ਲਈ, ਅੱਜ ਮੈਂ ਚੋਰ ਫੜ ਲਿਆ। ਭਾਈ ਹੁਣ ਅਸੀਂ ਪਾਲਕ ਤਾਂ ਸਾਡੇ ਲਈ ਲਾਈ ਆ, ਅਸੀਂ ਲੋਕਾਂ ਥੋੜ ਲਈ ਥੋੜੀ ਲਾਈ ਹੈਗੀ।
ਨੀ ਕਿਰਨਾ, ਤੂੰ ਉਹੀ ਗੱਲਾਂ ਕਰੀ ਜਾਨੀ ਆ। ਮੈਨੂੰ ਘਰੋਂ ਬਸ ਤਾਈ ਨੇ ਤੇ ਹਰਪ੍ਰੀਤ ਨੇ ਤਾਂ ਕਹਿ ਕੇ ਤੋਰਿਆ, ਕਹਿੰਦੀ ਉੱਥੋਂ ਤੋਂ ਚੀਰਨੀ ਪਾਲਕ ਦੀ ਤੋੜ ਲਿਆ। ਫਿਰ ਮੈਂ ਤਾਂ ਨਾਲੇ ਪੁੱਛ ਕੇ ਲੈ ਕੇ ਗਈ ਆ, ਤੂੰ ਤਾਂ ਕਿਸੇ ਨੂੰ ਪੁੱਛਿਆ ਵੀ ਨਹੀਂ ਸੀਗਾ, ਬਿਨਾਂ ਪੁੱਛੇ ਹੀ ਅਮਰੂਦ ਤੋੜੀ ਜਾਂਦੀ ਸੀਗੀ।
ਨੀ ਪੰਛੀ ਵੀ ਤਾਂ ਖਾਈ ਜਾਂਦੇ ਨੇ, ਉਹ ਕਿਹੜਾ ਤੈਨੂੰ ਪੁੱਛ ਕੇ ਖਾਂਦੇ ਨੇ? ਇਹ ਤਾਂ ਹੁਣ ਸਾਡੀ ਆਪਦੇ ਹੱਥੀਂ ਲਾਈ ਹੋਈ ਆ। ਉਹ ਤਾਂ ਕਹਿੰਦੇ ਤੁਹਾਡੇ ਖੇਤ 'ਚ ਖੜਾ ਸੀ ਹੈਂ ਬੂਟਾ, ਉਹਦੇ ਤੋਂ ਤੋੜਦੀ ਸੀ ਤੇ ਤੂੰ ਤਾਂ ਨਾਮ ਨਹੀਂ ਜਰੀ ਗਈ ਮੈਂ।
ਮੇਰੀ ਗੱਲ ਸੁਣ ਕਿਰਨਾ, ਖੇਤ 'ਚ ਵੀ ਬੂਟਾ ਫੇਰ ਹੀ ਹੋਇਆਗਾ ਜੇ ਲਾਇਆ ਸੀ, ਪਾਲਿਆ ਸੀ। ਹੁਣ ਜੇ ਆਈ ਬੂਟੇ ਖੇਤਾਂ 'ਚ ਹੋਣ ਲੱਗ ਗਏ ਫੇਰ ਤਾਂ ਦੁਨੀਆ ਦੇ ਉਹੀ ਹੋਈ ਜਾਣ। ਮੈਂ ਤਾਂ ਉਹ ਕਹਿਤਾ ਤੈਨੂੰ ਵੀ ਮੈਂ ਘਰੇ ਵੀ ਫੜਾ ਕੇ ਆਉਣੀ ਹੁੰਨੀ ਹੈਗੀ, ਤੇ ਨਾਲੇ ਮੈਂ ਕਿਹੜਾ ਬਿਨਾਂ ਪੁੱਛੇ ਤੋੜਨ ਆਈ ਹੈਗੀ, ਮੈਂ ਤਾਂ ਪੁੱਛ ਕੇ ਆਈ ਆਂ ਨਾਲੇ ਹਰਪ੍ਰੀਤ ਨੂੰ ਨਾਲੇ ਕਿਰਨਾ ਉਹਨੂੰ ਮਾਸੀ ਨੂੰ।
ਮੇਰੀ ਗੱਲ ਸੁਣ ਲੈ ਭੈਣੇ, ਮਾਸੀ ਤਾਂ ਜੋ ਕੁਛ ਤੇਰੀ ਕਰਦੀ ਆ ਕਰੀ ਜਾਵੇ, ਭੈਣ ਤਾਂ ਮੇਰੀ ਆ ਗਈ। ਪਰ ਕੋਈ ਨਾ, ਜੇ ਤੂੰ ਉਹਨੂੰ ਕਹਿੰਦੀ ਆ ਨਾ ਮੈਂ ਉਹ ਤੋਂ ਪੁੱਛ ਕੇ ਆਈ ਸੀ, ਉਹਦੇ ਬੰਦੇ ਨੇ ਨਹੀਂ ਪੈਸੇ ਦਿੱਤੇ ਸੀ, ਪੈਸੇ ਤਾਂ ਮੇਰੇ ਬੰਦੇ ਦੇ ਦਿੱਤੇ ਹੋਏ ਸੀ, ਉਹਨੇ ਹੀ ਬੀਜ ਲਿਆਉਣ ਨੂੰ ਦਿੱਤੇ ਸੀ ਪੈਸੇ। ਇਹ ਸਾਡੀ ਆ ਪਾਲਕ, ਮੈਂ ਨਹੀਂ ਦਿੰਦੀ ਹੈਗੀ।
ਮੇਰੀ ਗੱਲ ਸੁਣ ਕਿਰਨਾ, ਪੈਸਿਆਂ ਨਾਲ ਨੀ ਕੱਲੀ ਨਾ ਪਾਲਕ ਹੋਈ, ਜੇ ਉਹਦਾ ਬੰਦਾ ਲੈਣ ਗਿਆ ਸੀ ਮੰਡੀੋਂ ਬੀ ਤੇ ਇੱਥੇ ਆ ਕੇ ਮਿਹਨਤ ਕਰੀ ਸੀ ਫੇਰ ਪਾਲਕ ਹੋਈ ਹੈਗੀ। ਕੱਲੇ ਪੈਸੇ ਤਾਂ ਨੇ ਤਾਂ ਨੀ ਤੇਰੇ ਬੰਦੇ ਨੇ ਖਲਿਆਰ ਤੇ ਸੀ ਤੇ ਪਾਲਕ ਹੋ ਗਈ ਸੀ।
ਭੈਣੇ ਮੇਰੀ ਇੱਕ ਸੁਣ ਲਾ, ਮੈਂ ਤਾਂ ਤੈਨੂੰ ਸੌ ਦੀ ਇੱਕ ਸੁਣਾਉਣੀ ਆ, ਮੇਰੇ ਖੇਤ ਦੇ ਵਿੱਚੋਂ ਤੂੰ ਪਾਲਕ ਨਹੀਂ ਤੋੜ ਸਕਦੀ, ਜਾਂ ਭੱਜ ਜਾ, ਜੋ ਕਰਨਾ ਕਰ ਲਾ। ਮੈਂ ਨੀ ਪਾਲਕ ਤੋੜਨ ਦਿੰਦੀ।
ਕੋਈ ਨਾ, ਪਾਲਕ ਦੀ ਤਾਂ ਕੀ ਗੱਲ ਆ, ਦਸ ਰੁਪਈਆਂ ਦੀ ਮੈਂ ਮੰਡੀੋਂ ਮੰਗਾ ਲੈਣੀ ਆ, ਪਰ ਹੁਣ ਆਪ ਦੀਆਂ ਗੱਲਾਂ ਯਾਦ ਰੱਖੀ, ਹੁਣ ਸਾਡੇ ਵੀ ਨਾ ਕੋਈ ਚੀਜ਼ ਨੂੰ ਤੂੰ ਆਈ।
ਨੀ ਮੈਂ ਨਹੀਂ ਆਉਂਦੀ, ਮੇਰੇ ਕੋਲ ਪੈਸਾ ਬਥੇਰਾ। ਹਾਂ,
ਇਹ ਪੈਸੇ ਦਾ ਗੁਮਾਨ ਨਾ ਕਰ, ਪਤਾ ਨਹੀਂ ਰੱਬ ਕਦੋਂ ਤੋੜ ਦੇ।
ਚੱਲ ਕੋਈ ਗੱਲ ਨਹੀਂ, ਤੂੰ ਜਾ। ਮੰਡੀ ਚੋਂ ਐ ਕਰੀ, ਦੋ ਗੁੱਟੀਆਂ ਲੈ ਆਈ।
ਜਾਨੀ ਆ ਮੈਂ ਤਾਂ। ਤੇਰੇ ਵੱਲੋਂ ਤੇਰੇ ਵੱਲੋਂ ਤੈਨੂੰ ਕੀ, ਭਾਵੇਂ ਅਸੀਂ ਦੋ ਦੀਆਂ ਚਾਰ ਲੈ ਗਏ।
ਲੈ ਦੇਖ ਤਾਂ ਸਹੀ, ਪਾਲਕ ਦੇ ਦੋ ਮੈਨੂੰ, ਦਿੰਨੇ ਆ ਤੈਨੂੰ ਪਾਲਕ। ਹੈਂ, ਆਪ ਤਾਂ ਦੋ ਅਮਰੂਦ ਕਹਿੰਦੀ ਲੈ ਚੋਰ ਫੜ ਲਿਆ, ਦਿੰਨੀ ਆ ਹੁਣ ਮੈਂ ਤੈਨੂੰ ਪਾਲਕਾਂ ਦੀਆਂ ਗੁੱਟੀਆਂ। ਜਦੋਂ ਉੱਥੇ ਵੀਹ ਰੁਪਏ ਦੀ ਗੁੱਟੀ ਲਵੇਂਗੀ ਨਾ, ਅਕਲ ਤਾਂ ਤੇਰੀ ਫੇਰ ਟਿਕਾਣੇ ਆਊ। ਇੱਥੋਂ ਦੇਖ ਤੂੰ ਫ੍ਰੀ ਚੋਂ ਕਹਿੰਦੀ ਮੈਂ ਪਾਲਕ ਤੋੜ ਕੇ ਲੈ ਜੂ। ਹੈਂ, ਫਿਰ ਐਂ ਵੀ ਨੀ ਵੀ ਇੰਨੀ ਕੁ ਤੋੜ ਲੂਗੀ, ਇੰਨੀ ਸਾਰੀ ਪਾਲਕ ਤੋੜ ਲੂਗੀ, ਵੀ ਤੇ ਸਾਗ ਬਣਾਉਣਾ ਕਿ ਡੰਗਰਾਂ ਨੂੰ ਪਾਉਣੀ ਹੈਗੀ।
ਲੈ ਕਿਹੜਾ ਵੇਲਾ ਹੋ ਗਿਆ, ਹਜੇ ਤੱਕ ਫੋਨ ਨਹੀਂ ਆਇਆ ਹੈਗਾ। ਕਹਿ ਦਿੰਦੇ ਆ ਮੈਂ ਸਾਢੇ ਨੌ ਫੋਨ ਕਰਾਂਗਾ, ਉਧਰੋਂ ਟਾਈਮ ਮਿਲ ਜੂਗਾ ਮੈਨੂੰ, ਆਏ ਹੋ ਜੂਗਾ, ਬਾਹ ਹੋ ਜੂਗਾ। ਇੱਕ ਤਾਂ ਇਹਨੂੰ ਟਾਈਮ ਨਹੀਂ ਮਿਲਦਾ ਹੈਗਾ। ਹੁਣ ਮੈਨੂੰ ਕੀ ਪਤਾ ਖਾਨੀ ਉੱਥੇ ਫ੍ਰੀ ਹੋਣਾ, ਖਾਨੀ ਨਹੀਂ ਹੋਣਾ, ਕੀ ਕਰਦਾ ਹੋਣਾ, ਕੀ ਨਹੀਂ ਕਰਦਾ ਹੋਣਾ, ਇਹਦੀਆਂ ਇਹੀ ਜਾਣੇ। ਲੈ ਨਹੀਂ ਆ ਗਿਆ ਫੋਨ, ਸੱਚੀ ਹੀ ਆ ਗਿਆ, ਕਰਦੀ ਆਂ ਗੱਲ। ਹੈਲੋ, ਹਾਂਜੀ, ਕਿਵੇਂ ਹੋ? ਬਸ ਵਧੀਆ, ਅਸੀਂ ਵੀ ਸਾਰੇ ਠੀਕ ਠਾਕ। ਤੁਸੀਂ ਦੱਸੋ ਕਿਵੇਂ ਹੋ? ਅੱਛਾ, ਹੋਰ ਕੰਮ ਕਾਰ ਵਧੀਆ ਚੱਲਦਾ? ਹਾਂਜੀ ਹਾਂਜੀ, ਬਸ ਵਧੀਆ। ਮੈਂ ਨਾ ਇਦਾਂ ਕਹਿੰਦੀ ਸੀ, ਦੇਖਿਓ, ਹਾਂ, ਇੱਕ ਤਾਂ ਤੁਹਾਨੂੰ ਟਾਈਮ ਨਹੀਂ ਲੱਗਦਾ ਹੈਗਾ ਫੋਨ ਕਰਨ ਦਾ, ਹੁਣ ਮੇਰੀ ਵੀ ਫਾਈਲ ਲਗਵਾ ਦਿੰਦੇ। ਫਿਰ ਕੀ ਦੱਸਾਂ ਮੈਂ ਤੁਹਾਨੂੰ, ਪਤਾ ਹੀ ਹੈਗਾ, ਮੇਰਾ ਤਾਂ ਬਿਲਕੁਲ ਹੀ ਦਿਲ ਨਹੀਂ ਲੱਗਦਾ ਹੁਣ ਇਹਨਾਂ ਦੇ ਵਿੱਚ, ਮੇਰਾ ਤਾਂ ਨਾ ਦਿਲ ਭਰਿਆ ਪਿਆ ਗਾ। ਹੋਰ ਉਹ ਆ ਨਾ ਭੈਣ ਆ ਹਰਪ੍ਰੀਤ, ਜੇ ਉਹਨੂੰ ਮਾੜਾ ਜਿਹਾ ਕਹਿੰਦੀ ਆ ਉਹ ਇੰਨਾ ਬੋਲਦੀ ਆ। ਆ ਮਾਂ ਗੀ, ਇਹ ਤਾਂ ਮੈਨੂੰ ਚੌਵੀ ਘੰਟੇ ਤੀਹੋ ਕਾਲ ਇਹੀ ਲਾਈ ਰੱਖੂਗੀ ਵੀ ਕਿਰਨਾ ਤੂੰ ਕੰਮ ਨਹੀਂ ਕਰਦੀ, ਤੂੰ ਆਏ ਨਹੀਂ ਕਰਦੀ, ਵਾਹ ਨਹੀਂ ਕਰਦੀ। ਹੁਣ ਦੇਖੋ ਮੇਰੇ ਤੋਂ ਜਿੰਨਾ ਕੁ ਹੁੰਦਾ ਮੈਂ ਕਰੀ ਜਾਂਦੀ ਆ, ਵੀ ਹੁਣ ਜਦੋਂ ਮੈਂ ਨਹੀਂ ਕਹਿੰਦੇ ਆ ਪਸ਼ੂਆਂ ਦਾ ਕਰਿਆ ਹੋਇਆ ਨਾ ਮੈਨੂੰ ਆਉਂਦਾ ਹੀ ਹੈਗਾ, ਤਾਂ ਫਿਰ ਮੈਂ ਕਿਵੇਂ ਕਰਾਂ? ਉਹੀ ਤਾਂ ਗੱਲ ਆ ਗਈ। ਪਹਿਲਾਂ ਇਹਨਾਂ ਨੇ ਕੀ ਕਿਹਾ ਸੀ ਵੀ ਸਾਨੂੰ ਤਾਂ ਕੁੜੀ ਪੜ੍ਹੀ ਲਿਖੀ ਚਾਹੀਦੀ ਆ, ਸਾਨੂੰ ਤਾਂ ਐਂ ਚਾਹੀਦੀ ਆ, ਹੈਂ। ਹੁਣ ਕੁੜੀ ਪੜ੍ਹੀ ਲਿਖੀ ਮਿਲ ਗਈ, ਹੁਣ ਇਹਨਾਂ ਦੀਆਂ ਗੱਲਾਂ ਹੋਰ ਹੀ ਹੋ ਗਈਆਂ। ਹੁਣ ਮੈਨੂੰ ਕਹਿੰਦੇ ਆ ਕਿ ਪਸ਼ੂਆਂ ਦਾ ਕੰਮ ਕਰ। ਮਾਂ ਜੇ ਮੈਂ ਇੱਕ ਗੱਲ ਕਹਿਣੀ ਆ ਨਾ, ਦਸ ਗੱਲਾਂ ਸੁਣਾਉਂਦੀ ਆ ਮੈਨੂੰ। ਮੇਰੀ ਗੱਲ ਸੁਣ ਲਓ ਯਾਰ, ਮੇਰੇ ਤੋਂ ਤਾਂ ਹੁਣ ਦੇਖਿਓ ਮੇਰੇ ਤਾਂ ਸਿਰ ਤੋਂ ਪਾਣੀ ਉੱਪਰ ਉੱਠ ਗਿਆ, ਮੈਂ ਨਹੀਂ ਹੁਣ ਬਰਦਾਸ਼ਤ ਕਰ ਸਕਦੀ। ਜਿਵੇਂ ਮਰਜ਼ੀ ਕਰੋ, ਆ ਕੇ ਲੈ ਜਾਓ ਮੈਨੂੰ ਤਾਂ।
ਕੁੜ ਕਿਹਨੂੰ ਲੱਗੀ ਪਈ ਆ ਤੂੰ?
ਆ ਜਾਓ ਮਾਂ, ਤੇਰੇ ਪੁੱਤ ਦਾ ਹੀ ਫੋਨ ਆਇਆ ਹੋਇਆ ਮਾਂ।
ਆ ਕੇ ਲੈ ਜੋ।
ਨਹੀਂ ਨਹੀਂ, ਵੈਸੇ ਹੀ ਮੈਂ ਤਾਂ ਉਹਨਾਂ ਨੂੰ ਕਹਿੰਦੀ ਸੀਗੀ ਵੀ ਤੁਸੀਂ ਆ ਜਾਓ।
ਮੇਰੀ ਗੱਲ ਸੁਣ ਲਾ, ਜੇ ਕਹਿੰਦੇ ਕਿ ਜੰਨ ਚੜੇ ਨਹੀਂ ਚੜਦੇ ਤਾਂ ਦੇਖੇ ਹੋਣਗੇ ਕਿਤੇ। ਆ ਕੇ ਤੈਨੂੰ ਵੀਜ਼ੇ ਤੋਂ ਬਿਨਾਂ ਕਿਵੇਂ ਲੈ ਜੂਗਾ ਵੀਜ਼ਾ? ਅਮ, ਜਿਹੜੀ ਫਾਈਲ ਆਈ ਸੀ ਉਹਦਾ ਕੀ ਬਣਿਆ?
ਉਹ ਤਾਂ ਮਾਂ ਰਿਫਿਊਜ਼ਲ ਆ ਗਈ ਉਹਦੇ ਵਿੱਚ।
ਕਿਉਂ ਚਿੱਤ ਭੈੜਾ ਕਰੀ ਜਾਂਦੀ ਆ ਉਹਦਾ? ਕਰ ਲੈਣ ਦੇ ਦੋ ਪੈਸਿਆਂ ਦਾ ਕੰਮ, ਕੋਈ ਨਹੀਂ, ਹੁਣ ਨਾ ਲੱਗਿਆ ਫੇਰ ਲੱਗ ਜੂਗਾ। ਉਹੀ ਗੱਲ, ਉਹਦਾ ਵੀ ਕੰਮ ਛੜਾਈ ਜਾਂਦੀ ਆ, ਲੈ ਜਾ ਕੇ।
ਚਲੋ ਠੀਕ, ਇੱਕ ਮਿੰਟ ਮੈਂ ਠੀਕ ਹੈ ਬਾਅਦ 'ਚ ਗੱਲ ਕਰਦੀ ਹਾਂ।
ਆ ਘਰ ਨੀਗਾ ਤਾਂ ਘਰ ਨੀਗਾ। ਤੇਰੀ ਭੈਣ ਹੈ, ਤੇਰੀ ਸੱਸ ਹੈ, ਇੱਥੇ ਤੇਰਾ ਕੁਛ ਨੀਗਾ, ਆ ਕੇ ਲੈ ਜਾ। ਉਹ ਵੀ ਛੱਡ ਦੇ ਕੰਮ ਜਿਹੜੇ ਦੋ ਪੈਸਿਆਂ ਦਾ ਕਰਦਾ ਹੈ।
ਮਾਂ ਮੇਰਾ ਦਿਲ ਨਹੀਂ ਲੱਗਦਾ ਹੈਗਾ ਹੁਣ।
ਦਿਲ ਕੋਈ ਨਹੀਂ, ਉੱਥੇ ਕੰਮ ਕਰਨੇ ਪੈਣਗੇ। ਇੱਥੇ ਤਾਂ ਕਰਦੀ ਆ ਆਰਾਮਦਾਰੀ, ਮਰਜ਼ੀ ਨਾਲ ਉੱਠਦੀ ਐ ਤੜਕੇ, ਕਰੀ ਕਰਾਈ ਚਾਹ ਮਿਲਦੀ ਐ। ਭੈਣ ਹੈਗੀ, ਜੇ ਦਰਾਣੀ ਜਠਾਣੀ ਹੁੰਦੀ ਤੇਰੇ ਤੜਕੇ ਹੁੱਜ ਮਾਰੀ ਹੁੰਦੀ, ਫਿਰ ਤਾਂ ਤੈਨੂੰ ਦਿਲ ਤੇਰਾ ਲੱਗ ਜਾਂਦਾ। ਹੁਣ ਸਾਰੇ ਪਾਸੇ ਨੂੰ ਜਿੱਤੀ ਐ ਤੂੰ।
ਮਾਂ, ਤੂੰ ਹੀ ਕਹਿਨੀ ਆ ਭੈਣਾ, ਮੈਨੂੰ ਪਤਾ ਵੀ ਮੇਰੇ ਨਾਲ ਉਹ ਕਿੰਨੇ ਸਰੀਕੇ ਕਰਦੀ ਹੈਗੀ।
ਸਰੀਕੇ ਹੋ ਜਮਾ ਨਹੀਂ ਕਰਦੀ ਸੀ, ਸੁਭਾਅ ਬਥੇਰਾ ਨਰਮ ਆ ਉਹਦਾ। ਸਰੀਕੇ ਕਰਦੀ ਐ ਤੂੰ, ਤੇਰੀ ਭੈਣ ਤੇ ਨਹੀਂ ਜਦੋਂ ਮੱਚਦਾ। ਮੈਂ ਤਾਂ ਸੱਸ ਐ, ਜਿੱਤੇ ਮੇਰਾ ਤਾਂ ਨਾ ਮੇਰੇ ਨਾਲ ਤਾਂ ਨਾ ਕਰਾਂ, ਭੈਣ ਨਾਲ ਤਾਂ ਹੱਕ ਹੁੰਦਾ ਕੰਮ ਕਰਾਉਣ ਦਾ ਵੀ ਲੈ ਭੈਣੇ ਚੱਲ ਦਿਨ ਚੜੇ ਉੱਠ ਖੜੀ, ਲੈ ਭੈਣੇ ਹੁਣ ਤੂੰ ਦੱਸ ਮੈਨੂੰ ਮੈਂ ਕੀ ਕਰਾਂ।
ਮਾਂ
ਤੇ ਇਹ ਤੇਰੇ 'ਚ ਖੋਟ ਐ, ਮੈਂ ਤਾਂ ਦੋਨਾਂ ਦੀ ਨਹੀਂ ਉਹ ਕਰਦੀ, ਉਹ ਐਡੀ ਮਾੜੀ ਨਹੀਂ ਹੈਗੀ ਭੈਣ ਤੇਰੀ।
ਮਾਂ ਮੇਰੀ ਗੱਲ ਸੁਣ ਲੈ, ਤੂੰ ਤਾਂ ਨਾ ਮੈਂ ਜਿੰਨਾ ਮਰਜ਼ੀ ਤੈਨੂੰ ਆਪਣੀ ਬਣਾ ਲਾਂ, ਤੂੰ ਤਾਂ ਮੇਰੀ ਬਣਦੀ ਹੋਈ ਨਹੀਂ। ਤੂੰ ਤਾਂ ਮੈਨੂੰ ਕਦੇ ਹੀ ਨਹੀਂ ਕਿਹਾ ਹੈਗਾ ਵੀ ਤੂੰ ਹਾਂ ਮੇਰੀ ਛੋਟੀ ਨੂੰਹ ਆਗੀ। ਤੂੰ ਤਾਂ ਜਦ ਵੀ ਦੇਖ ਉਹਨੂੰ ਹੀ ਪਿਆਰ ਕਰਦੀ ਰਹਿੰਦੀ ਆ, ਮੈਨੂੰ ਤਾਂ ਕਦੇ ਕਿਹਾ ਹੀ ਨਹੀਂ ਤੈਂ, ਕਦੇ ਪਿਆਰ ਨਾਲ ਨਹੀਂ ਬੋਲੀ।
ਮੈਂ ਤਾਂ ਖਾ ਲਈ ਤੁਹਾਡੇ ਸੰਸਿਆਂ ਨੇ, ਮੈਂ ਤਾਂ ਤੁਹਾਡੇ ਸੰਸਿਆਂ ਨੇ ਖਾ ਲਈ, ਹਜੇ ਮੈਂ ਤੁਹਾਡਾ ਕਰਦੀ ਨਹੀਂ। ਨਹੀਂ ਮੈਂ ਖਾ ਲਈ ਤੁਹਾਡੇ ਸੰਸਿਆਂ ਨੇ, ਸੱਤ ਕਿਲੋ weight ਘਟ ਗਿਆ ਮੇਰਾ ਜਿੱਦੇ ਦੀ ਤੇਰੀ ਫਾਈਲ ਲਾਈ ਹੈ। ਮੈਂ ਕਿਹਾ ਆ ਜਾਊਗਾ ਵੀਜ਼ਾ, ਤੂੰ ਵਗ ਜਾਏਂਗੀ ਉਹਦੇ ਕੋਲੇ, ਮੇਰਾ ਵੀ ਖੜਾ ਛੁੱਟੂ। ਕਿਤੇ ਤੇਰੇ ਬੰਨੀ ਪਾਈ ਗਿਆ, ਕਿਤੇ ਉਹਦੇ ਬੰਨੀ ਪਾਈ ਗਿਆ, ਮੈਂ ਸੰਨ ਵਿਚਾਲੇ ਫਸੀ ਆ। ਮੈਂ ਲੈ ਲਈ ਜਾਵਾਂ ਤੁਸੀਂ ਹਜੇ ਤੇਰੇ ਮੈਨੂੰ ਨੂੰਹ ਨਹੀਂ ਬਣਾਇਆ, ਆਹ ਦੇ ਦੇ ਲਾਂਭੇ ਰਹਿੰਦੀ ਸੀ ਕਾਸਰ ਹਜੇ।
ਲੈ ਮਾਂ ਤਾਂ ਨਾ ਬਸ ਇੱਕ ਜੇ ਮੈਂ ਗੱਲ ਕਹੂੰਗੀ ਦਸ ਗੱਲਾਂ ਸੁਣਾਊਗੀ ਮੈਨੂੰ। ਐਂ ਵੀ ਨਹੀਂ ਦੇਖਦੀ ਹੁੰਦੀ ਵੀ ਵਿੱਚ ਉਹਨਾਂ ਦਾ ਫੋਨ ਆਇਆ, ਦੋ ਮਿੰਟ ਗੱਲ ਕਰ ਲੈਣ ਤੇ ਬੰਦਾ ਨਾ ਸੌ ਦੁੱਖ ਦੀ ਸੁੱਖ ਦੀ ਕਰਦਾ, ਉਹ ਵੀ ਨਹੀਂ ਕਰਨ ਦਿੰਦੀ, ਵਿੱਚ ਹੀ ਆ ਕੇ ਆਪਦਾ ਡੋਗਾ ਫੇਰ ਗਈ ਹੈਗੀ। ਦੱਸ ਹੁਣ ਕੀ ਕਰੇ ਬੰਦਾ, ਕੀ ਨਾ ਕਰੇ। ਫਿਰ ਹਜੇ ਅਗਲਾ ਕਹਿੰਦਾ ਗਾ ਨੂੰਹਾਂ ਨਹੀਂ ਬਣਦੀਆਂ ਹੈਗੀਆਂ ਧੀਆਂ। ਹੁਣ ਆਹ ਕਿਹੜਾ ਸੱਸਾਂ ਮਾਵਾਂ ਬਣਦੀਆਂ ਨੇਗੀਆਂ? ਜੇ ਕਹਿਣੀ ਆ ਤਾਂ ਵੀ ਮਰਦੀਆਂ, ਜੇ ਨਹੀਂ ਕਹਿੰਦੀ ਤਾਂ ਵੀ ਮਰਦੀਆਂ। ਹੁਣ ਉਹਨੂੰ ਕਹਿਣੀ ਆ ਵੀ ਭੈਣੇ ਆਪਾਂ ਐਂ ਕਰ ਲੈਂਦੇ ਆ, ਉਹ ਕਦੇ ਨਹੀਂ ਮੇਰੇ ਇੱਕੇ 'ਚ ਉਹਨੇ ਹਾਂ ਮਿਲਾਈ। ਉਹ ਤਾਂ ਕਹੂਗੀ ਨਾ ਮਾਂ ਜੋ ਕਹਿੰਦੀ ਆ ਸਹੀ ਕਹਿੰਦੀ ਆ, ਬਸ ਤੂੰ ਹੀ ਆਏ ਆ। ਉਹ ਆ ਉਹ ਮੇਰੇ ਪਿੱਛੇ ਪਈ ਰਹਿੰਦੀ ਆ, ਇਹ ਆ ਇਹ ਮੇਰੇ ਪਿੱਛੇ ਪੈਂਦੀ ਆ। ਤਾਂ ਬੰਦਾ ਦੱਸੇ ਤਾਂ ਦੱਸੇ ਕਿਹਨੂੰ? ਹੁਣ ਜੇ ਮੈਂ ਉਹਨੂੰ ਦੱਸਦੀ ਆ ਨਾ ਵੀ ਰਿਫਿਊਜ਼ ਲਾਈ ਹੋਈ ਆ, ਤਾਂ ਉਹਨੇ ਤਾਂ ਮੈਂ ਕਹਿੰਦੀ ਆ ਮੈਨੂੰ ਸੱਜ ਚ ਪਾ ਕੇ ਛੱਡ ਦੇਣਾ। ਹੈ ਤਾਂ ਸਰੀਕਣੀ ਆ ਮੇਰੀ, ਪਰ ਉਹ ਤਾਂ ਪੂਰੀ ਖੁਸ਼ ਹੋਊਗੀ। ਇਹ ਤਾਂ ਜਿੱਦਣ ਦੀ ਨਾ ਮੈਂ ਫੈਲ ਲਾਈ ਆ, ਇਹਨਾਂ ਨੇ ਤਾਂ ਇੰਨਾ ਦੰਦ ਧਰਿਆ, ਇੰਨਾ ਦੰਦ ਧਰਿਆ ਵੀ ਕਿਤੇ ਬਾਹਰ ਨਾ ਚਲੀ ਜਾਵੇ। ਇਹਨਾਂ ਦੀਆਂ ਤਾਂ ਦਿਲਾਂ ਦੀਆਂ ਹੋ ਗਈਆਂ। ਖੂਨ ਤਾਂ ਮੱਚਿਆ, ਅੱਗ ਲੱਗਣਾ ਮੇਰਾ ਮੱਚਿਆ, ਟਾਈਮ ਮੇਰਾ ਵੇਸਟ ਹੋਇਆ, ਇਹਨਾਂ ਦਾ ਕੀ ਗਿਆ। ਚਲ ਮਨਾ ਉੱਠਾਂ, ਕਰਾਂ ਕੋਈ ਕੰਮ। ਲੈ ਦੇਖ ਤਾਂ ਸਹੀ ਵੀ ਬਾਈ ਗਿਆਗਾ ਡੀਏਪੀ ਲੈਣ ਹੈ, ਵੀ ਤੂੰ ਦੱਸ ਕੀ ਕਰਨਾ ਨਾਲ ਜਾ ਕੇ। ਆ ਮਾਂ ਗੀ, ਜੇ ਮੈਂ ਕਹਿਨੂੰ ਭੋਰਾ ਵੀ ਮੈਂ ਬਾਜ਼ਾਰ ਜਾ ਜਾਂਦੀ ਆ, ਜਦੀ ਕਹਿੰਦੀ ਆ ਨਹੀਂ ਤੈਂ ਕੀ ਕਰਨਾ, ਐਂ ਕਰਨਾ, ਬਾਹ ਕਰਨਾ। ਹੁਣ ਉਹਨੂੰ ਭੋਰਾ ਨਹੀਂ ਕਹਿ ਸਕੀ, ਮਾੜਾ ਜਿਹਾ ਕਹਿਤਾ ਵੀ ਮੇਰਾ ਸਿਰ ਦੁਖਦਾ, ਮੈਂ ਦਵਾਈ ਲੈ ਕੇ ਆ, ਵੀ ਕਿਧਰੇ ਕਿਹੜਾ ਤੈਨੂੰ ਤੇਈਆ ਚੜਿਆ ਹੈਗਾ। ਆਹ ਦੇਖ ਲੈ ਭਾਂਡਿਆਂ ਦਾ ਗਰਾ। ਉਹ ਕਹਿੰਦੀ ਆ ਚਾਰ ਚਾਰੇ ਪੈਰ ਚੱਕ ਕੇ ਮੈਂ ਹੀ ਸਾਰਾ ਕੰਮ ਕਰਦੀ ਆ, ਮੈਂ ਹੀ ਸਾਰਾ ਕੰਮ ਕਰਦੀ ਆ। ਆਹ ਭਾਂਡਿਆਂ ਦਾ ਗਰਾ ਕੌਣ ਸਾਫ਼ ਕਰੂ? ਇਹ ਮੇਰੇ ਲਈ ਰੱਖ ਗਈ ਵੀ ਤੂੰ ਆਪ ਹੀ ਕਰੀ ਜਾਈਂ।
ਸਿਆਪੇ ਹੁਣ ਮੈਨੂੰ ਤਾਂ ਕਰਨੇ ਹੀ ਪੈਣੇ ਨੇ, ਆਪ ਤਾਂ ਕੁਛ ਕਰਦੀ ਨਹੀਂ, ਕਤਰਦੀ ਨਹੀਂ। ਇੱਕ ਕੰਮ ਕਰਨਾ ਲੱਗ ਜੂ, ਉਹਨੂੰ ਹੀ ਕਹਿ ਦੂਗੀ ਤੂੰ ਪਸ਼ੂਆਂ ਦਾ ਕੰਮ ਨਹੀਂ ਕਰਦੀ, ਤੂੰ ਆਏ ਨਹੀਂ ਕਰਦੀ, ਬਾਹ ਨਹੀਂ ਕਰਦੀ ਹੈਗੀ। ਸਾਰਿਆਂ ਦੇ ਕੰਨ ਭਰੀ ਜਾਂਦੀ ਆ ਆਂਢੀਆਂ ਗਵਾਂਢੀਆਂ ਦੇ। ਉਹ ਅਗਲ ਗਣਾ ਕੇ ਮੈਨੂੰ ਕਹਿੰਦੇ ਨੇ। ਹੁਣ ਜੇ ਇਹ ਗੱਲ ਕਰਦੀ ਆ ਤਾਂ ਹੀ ਅਗਲੇ ਕਹਿੰਦੇ ਨੇ ਭਾਈ, ਅਗਲੇ ਦਾ ਕਿਹੜਾ ਦਿਮਾਗ ਖਰਾਬ ਆ ਵੀ ਅਗਲਾ ਉਹੀ ਕਹਿ ਦੂਗਾ।
ਨੀ ਕਿਰਨਾ ਵਧੀਆ ਹੋਇਆ ਤੂੰ ਮੈਨੂੰ ਨਾਲ ਲੈ ਗਈ ਹੈ। ਆਪ ਤੇਰੀ ਸੱਸ ਤੇਰੇ ਨਾਲ ਕਿੰਨਾ ਫਰਕ ਰੱਖਦੀ ਆ ਨਾ, ਉਹਨੂੰ ਆਏ ਨੀ ਪਤਾ ਹੁੰਦਾ ਵੀ ਇਹ ਵੀ ਮੇਰੀ ਨੂੰਹ ਆ ਕੁੜੇ, ਉਹ ਵੀ ਨੂੰਹ ਆ। ਨਾਲੇ ਤੇਰੇ ਘਰ ਵਾਲਾ ਪੈਸਾ ਕਮਾਉਂਦਾ ਬਾਹਰ ਜਾ ਕੇ, ਦੱਸ ਉਹ ਬਾਈ ਕੀ ਕਰਦਾ ਹੈਪੀ? ਉਹ ਤਾਂ ਇੱਥੇ ਖੇਤਾਂ 'ਚ ਹੀ ਕੰਮ ਕਰਦਾ।
ਉਹੀ ਤਾਂ ਗੱਲ ਆ ਭੈਣੇ। ਫਿਰ ਦੇਖ ਲੈ ਉੱਤੋਂ ਮੈਨੂੰ ਆਂਢੀਆਂ ਗਵਾਂਢੀਆਂ ਕੋਲ ਸਾਰਿਆਂ ਭੰਡਿਆ ਪਿਆ। ਉਧਰ ਸਿੰਦਰ ਆ ਕੇ ਉਹ ਮੈਨੂੰ ਇੰਨਾ ਬੋਲੇ, ਕਹਿੰਦੀ ਤੂੰ ਕਹਿੰਦੀ ਕੰਮ ਨਹੀਂ ਕਰਦੀ ਹੈਗੀ ਸਾਰਾ ਦਿਨ, ਕਹਿੰਦੀ ਉਹਨੂੰ ਹਰਪ੍ਰੀਤ ਨੂੰ ਲਾਈ ਰੱਖਦੀ ਆ।
ਅੱਛਾ।
ਭੈਣੇ ਕੀ ਹਰਪ੍ਰੀਤ ਨੂੰ ਲਾਈ ਰੱਖਦੀ ਆ? ਫਿਰ ਮੇਰਾ ਬੰਦਾ ਦੇਖ ਤੂੰ ਸਾਰਾ ਛੱਡੀ ਵੀ ਬੈਠਾ, ਘਰ-ਬਾਰ ਛੱਡੀ ਬੈਠਾ ਗਾ ਹੈ।
ਹਾਂ, ਜਵਾਕ ਛੱਡੇ ਆਪਦੇ।
ਹਾਂ ਫਿਰ ਦੇਖ ਤੂੰ, ਜੇ ਹੁਣ ਉਹ ਪੈਸੇ ਭੇਜਦਾ, ਮੈਂ ਕਿਹੜਾ ਕੱਲੀ ਖਾਂਦੀ ਆ, ਸਾਰਾ ਟੱਬਰ ਬੈਠਾ ਖਾਂਦਾਗਾ।
ਖਾਨੀ ਆ, ਸਾਰਾ ਟੱਬਰ ਖਾਂਦਾ, ਸਹੀ ਗੱਲ ਆ।
ਆ ਬਾਈ ਆਗਾ, ਉਹ ਮੈਂ ਕਹਿੰਦੀ ਆ ਮੂੰਹ ਆਈਆਂ ਬੋਲਦਾ। ਇੱਕ ਦਿਨ ਨਾ ਮੈਂ ਸਾਡੀ ਬੁੜੀ ਖੇਤਾਂ 'ਚ ਗੱਲਾਂ ਕਰਦੀ ਸੁਣ ਲਈ, ਪਤਾ ਕੀ ਕਹਿੰਦਾ?
ਹਾਂ,
ਕਹਿੰਦਾ ਇਹ ਗਾਹਾਂ ਕੀ ਕਹਿੰਦਾ ਵੀ ਉਹ ਬਾਹਲੀ ਆਈ ਆ, ਕਹਿੰਦਾ ਵੀ ਉਹ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ। ਹੁਣ ਭੈਣੇ ਇੰਨਾ ਤਾਂ ਉਹ ਵੀ ਨੀ ਵਿਹਲੀ ਹੈਗਾ ਗਗਨ ਵੀ ਹਾਂ ਚੌਵੀ ਘੰਟੇ ਹੀ ਮੈਨੂੰ ਫੋਨ ਲਾ ਲੂਗਾ। ਹੋਇਆ ਚੱਲ ਪੰਜ ਸੱਤ ਮਿੰਟ ਉਹਦੇ ਕੋਲ ਵਿਹਲੇ ਦੇ ਹੁੰਦੇ ਨੇ, ਉਹ ਰਾਤ ਨੂੰ ਫੋਨ ਕਰ ਲੈਂਦਾ, ਚੱਲ ਦਿਨ 'ਚ ਉਹ ਕੰਮ ਤੇ ਗਿਆ ਹੁੰਦਾ ਹੈ।
ਸਹੀ ਗੱਲ ਆ। ਹਾਂ ਹਾਂ।
ਇਹ ਤਾਂ ਐਂ ਕਰਦੇ ਨੇ ਵੀ ਹਾਂ ਖਾਨੀ ਚੌਵੀ ਘੰਟੇ ਹੀ ਇਹ ਉਹਦੇ ਨਾਲ ਗੱਲਾਂ ਕਰਦੀ ਹੈਗੀ।
ਨਹੀਂ ਚੱਲ ਕੋਈ ਗੱਲ ਨੀ, ਤੇਰਾ ਬੰਦਾ ਗਾ, ਜੇ ਤੈਨੂੰ ਫੋਨ ਲਾ ਲਿਆ ਫਿਰ ਕਿਹੜਾ ਉਹਨੇ ਕੋਈ ਗੁਨਾਹ ਕਰਤਾ ਹੈ? ਕਹਿੰਦੇ ਹੁੰਦੇ ਆ, ਤੀਵੀਂ ਮਾਲਕ ਦੀ ਸੌ ਗੱਲ ਹੁੰਦੀ ਆ, ਸੌ ਪੜਦਾ ਹੁੰਦਾ। ਜੇ ਤੇਰੇ ਕੋਲ ਨਾ ਢਿੱਡ ਫਰੋਲੇਂਗੀ ਜਾਂ ਤੂੰ ਉਹਦੇ ਕੋਲ ਨਾ ਫਰੋਲੇਂਗੀ, ਹੋਰ ਕਿਹਦੇ ਕੋਲ ਗੱਲਾਂ ਕਰੇਂਗੀ? ਐਵੇਂ ਤੁਹਾਡੀ ਬੁੜੀ ਤਾਂ ਬੋਲਣ ਲੱਗ ਜਾਂਦੀ ਆ। ਬਸ ਚੌਵੀ ਘੰਟੇ ਉਹਦੇ ਲਈ ਤਾਂ ਭੈਣੇ ਹਰਪ੍ਰੀਤ ਤੇ ਬਾਈ ਹੈਪੀ ਹੋਵੇ ਹੈ। ਵੀ ਦੱਸ ਉਹ ਵੀ ਤੇਰਾ ਪੁੱਤ ਆ, ਉਹ ਵੀ ਤੇਰਾ ਪੁੱਤ ਆ, ਵੀ ਤੂੰ ਤਾਂ ਦੋਨੇ ਪੁੱਤਾਂ ਨੂੰ ਇੱਕੋ ਹੀ ਲੋਚ। ਪਰ ਨਾ ਭੈਣੇ, ਇਹ ਬੁੜੀਆਂ ਤਾਂ ਇਹੀ ਹੁੰਦੀਆਂ, ਕਹਿੰਦੀਆਂ ਹੁੰਦੀਆਂ ਜਦੋਂ ਛੋਟੀ ਨੂੰਹ ਵਿਆਹ ਕੇ ਆ ਜੇ, ਵੱਡੀ ਨੂੰ ਤਾਂ ਨਿੰਦਣ ਲੱਗ ਜਾਂਦੀਆਂ ਹੁੰਦੀਆਂ। ਤੇ ਵੱਡੇ ਪੁੱਤ ਨੂੰ ਇਹ ਨੀ ਵੀ ਉਹਨੇ ਘਰ ਬੰਨਿਆਗਾ ਵੀ ਹਾਂ ਪੁੱਤ ਸਮਝ ਗਏ, ਭੈਣੇ ਉਹਨੂੰ ਵੀ ਬਗਾਨੇ ਹੀ ਸਮਝਣ ਲੱਗ ਜਾਂਦੇ ਆ ਵੀ ਬਸ ਮੇਰੇ ਤਾਂ ਛੋਟਾ ਹੀ ਹੈ ਜਿਹੜਾ ਕੁਛ ਹੈਗਾ।
ਉਹੀ ਤਾਂ ਗੱਲ ਆ ਗਗਨ, ਪਤਾ ਗੱਲ ਕੀ ਆ, ਹੁਣ ਇਹ ਸਾਡੀ ਬੁੜੀ ਇਹੋ ਜਿਹੀ ਹੈਗੀ, ਮੈਂ ਕਹਿੰਦੀ ਆ ਵੀ ਚੱਲ ਕਾਹਨੂੰ ਬੋਲਣਾ, ਅਗਲਾ ਕਹੂਗਾ ਇਹਦਾ ਬੰਦਾ ਨਹੀਂ ਹੈਗਾ, ਵੀ ਇਹਨੂੰ ਡਰ ਭੌ ਨਹੀਂ ਹੈਗਾ। ਨਹੀਂ ਤਾਂ ਮੈਂ ਇਹਨੂੰ ਸਿੱਧੀ ਤੀਰ ਵਾਂਗੂ ਕਰ ਦਵਾਂ।
ਨਹੀਂ ਚੱਲ ਕੋਈ ਨਾ, ਤੇਰੀ ਸੱਸ ਆ ਫੇਰ ਵੀ।
ਮੈਂ ਫਿਰ
ਮੇਰੀ ਗੱਲ ਸੁਣ, ਜਦੋਂ ਬਾਈ ਹੈਪੀ ਗਿਆ ਸੀਗਾ ਡੀਪੇ ਰੇ ਲੈਣ ਵਾਸਤੇ ਸੋਡਾ, ਤੇ ਉਦੋਂ ਨਾਲ ਗਈ ਆ ਬਾਜ਼ਾਰ ਕੁੜੇ?
ਕਹਿੰਦੀ ਮੇਰਾ ਸਿਰ ਦੁਖਦਾ, ਕਹਿੰਦੀ ਮੈਂ ਤਾਂ ਨਾਲ ਦਵਾਈ ਲੈ ਕੇ ਆਉਣੀ ਆ। ਵੀ ਉਰੇ ਆ ਪਿੰਡ 'ਚ ਡਾਕਟਰ ਬਥੇਰੇ ਨੇ, ਤੂੰ ਉਹ ਤੋਂ ਲੈ ਲੈ।
ਤੇ ਤੇਰੇ ਬਾਰੇ ਆ ਪਿੰਡ ਦੇ ਡਿਪੂ ਹੈ, ਮੇਰੇ ਤੇਰੇ ਵਰਗੀ ਨਾਲ ਜਾਵੇ ਫਿਰ।
ਹਾਂ ਫਿਰ ਉਹੀ ਤਾਂ ਗੱਲ ਆ। ਹਜੇ ਤਾਂ ਭੈਣੇ ਮੈਂ ਆਹ ਸੂਟ ਸਾਡੇ ਆਉਂਦਾ ਵਿਆਹ, ਬੁੜੀ ਦਾ, ਕਹਿੰਦੇ ਭਤੀਜੇ ਦਾ ਵਿਆਹ ਗਾ।
ਹਾਂ ਨਾ ਇਹ ਤਾਂ ਮੈਂ ਤੈਨੂੰ ਪਤਾ ਪਸੰਦ ਕਰਕੇ ਦਵਾਇਆ, ਮੈਂ ਕਿਹਾ ਤੇਰੀ ਪਸੰਦ ਦਾ ਗਾ, ਮੈਂ ਕਿਹਾ ਸੋਹਣਾ, ਮੈਂ ਤਾਂ ਉੱਥੇ ਵੀ ਵਾਰ-ਵਾਰ ਕਿਹਾ ਵੀ ਇਹੀ ਲੈ ਲੈ, ਇਹੀ ਲੈ।
ਹਾਂ ਨਹੀਂ ਉਹ ਤਾਂ ਨਾਲੇ ਪਹੁੰਚਿਆਂ ਤੇ ਕਢਾਈ ਆ ਗਈ ਹਨਾ।
ਹਾਂ ਹਾਂ, ਨਾਲੇ ਬਾਜੂ ਤੇ ਕਢਾਈ ਹੈ ਭੈਣੇ, ਨਾਲੇ ਮੂਹਰੇ ਫਰੰਟ ਤੇ ਸਾਰੀ ਗਲੇ ਦੀ ਕਢਾਈ ਹੈ।
ਮੈਂ ਤਾਂ ਹਾਂ ਹੁਣ ਇਹ ਹਾਂ ਸੋਹਣਾ ਲੱਗੂ ਮੇਰੇ ਭੈਣੇ।
ਹਾਂ ਸੋਹਣਾ ਸੋਹਣਾ, ਬਹੁਤ ਸੋਹਣਾ।
ਮੈਂ ਹੁਣ ਪਤਾ ਕੀ ਆ, ਇਹ ਸਮਾਉਣਾ ਵਿਆਹ ਤੇ, ਮੈਂ ਕਹਿੰਦੀ ਹਾਂ ਜੇ ਮੈਂ ਇਹਨਾਂ ਨੂੰ ਦਿਖਾਤਾ ਨਾ, ਇਹਨਾਂ ਨੇ ਤਾਂ ਜਦੀ ਦੰਦਾ ਧਰ ਲੈਣਾ।
ਹਾਂ
ਹੋਰ ਗਗਨ ਤੈਨੂੰ ਮੈਂ ਕੀ ਦੱਸਾਂ।
ਚੱਲ ਕੋਈ ਨਾ, ਆਪਾਂ ਮੇਰੀ ਗੱਲ ਸੁਣ, ਉਹ ਆਰਤੀ ਟੇਲਰ ਨੀ ਗੋਰੀ ਗੋਰੀ ਕਹਿੰਦੇ ਆ, ਆਪਾਂ ਉਹਨੂੰ ਫੜਾ ਆਵਾਂਗੇ।
ਹਾਂ
ਤੇ ਹੁਣ ਮੈਂ ਜਾਨੀ ਆ, ਮੇਰਾ ਮੁੰਡਾ ਰਵੀ ਸਕੂਲੋਂ ਆ ਗਿਆ ਹੋਊਗਾ।
ਚੱਲ ਉਹ ਤਾਂ ਆ ਗਿਆ ਹੋਊ, ਤੂੰ ਚੱਲੀ ਜਾਈਂ। ਮੇਰੀ ਹੋਰ ਗੱਲ ਸੁਣ ਲੈ, ਤੈਨੂੰ ਮੈਂ ਕੀ ਦੱਸਾਂ, ਮੇਰੇ ਤਾਂ ਘਰ ਵਾਲੇ ਨੇ ਨਾ ਫੈਲ ਲਾਈ ਸੀ ਮੇਰੀ, ਇਹਨਾਂ ਨੇ ਆ ਹਰਪ੍ਰੀਤ ਜਹੀ ਨੇ ਇਹੋ ਜਿਹਾ ਦੰਦ ਧਰਿਆ।
ਸੁਣਾ ਦੇ। ਅੱਛਾ,
ਭੈਣੇ ਹੈਗੀ ਤਾਂ ਮੇਰੀ ਭੈਣ ਆ, ਮੇਰੀ ਤਾਂ ਇਹ ਡੈਣ ਬਣੀ ਪਈ ਆ, ਸਰੀਕਣੀ ਬਣੀ ਪਈ ਆ।
ਫਿਰ ਸਿਲੈਕਟ ਹੋ ਗਈ ਕਿ ਰਿਜੈਕਟ ਹੋ ਗਈ ਭੈਣੇ?
ਨੀ ਭੈਣੇ ਕੀ ਦੱਸਾਂ, ਰਿਫਿਊਜ਼ਲ ਆ ਗਈ। ਮੈਂ ਤਾਂ ਕਿਸੇ ਨੂੰ ਦੱਸਦੀ ਨੀ, ਫੇਰ ਕਹਿਣਗੇ।
ਓ ਮਾਈ ਗੋਡ।
ਵੀ ਹਾਂ ਇੰਨੇ ਪੈਸੇ ਲਾਏ ਸੀ, ਸਾਡੇ ਆਏ ਹੋ ਗਏ, ਬਾਹ ਹੋ ਗਏ। ਹੁਣ ਕਿਸੇ ਨੂੰ ਕੀ ਬੰਦਾ ਢਿੱਡ ਫੋਲ ਕੇ ਸੁਣਾ ਦੇਵੇ ਹੈ।
ਹਾਂ ਚੱਲ ਕੋਈ ਨਾ ਭੈਣੇ, ਹੌਲੀ ਹੌਲੀ ਤੂੰ ਵੀ ਬਾਹਰ ਵਗ ਜਾਏਗੀ। ਦਿਨ ਰਾਤ ਇਹੀ ਅਰਦਾਸ ਕਰਿਆ ਕਰ ਪਰਮਾਤਮਾ ਨੂੰ ਕਿ ਵਾਹਿਗੁਰੂ ਮੇਰੀ ਸੁਣ ਲੈ ਛੇਤੀ, ਮੈਂ ਆਪਦੇ ਬੰਦੇ ਕੋਲੇ ਜਾਵਾਂ। ਫਿਰ ਉਹੀ ਗੱਲ ਕਿ ਉਹ ਸ਼ਰੀਕਾਂ ਦੀ ਸੁਣੇਗੀ ਜਦੋਂ ਤੂੰ ਵੀ ਸੋਹਣਾ ਕਮਾਈ ਕਰ ਲੈ ਹੋ ਜਾਏਗੀ ਉੱਥੇ ਹੈ।
ਉਹੀ ਤਾਂ ਗੱਲ ਆ ਭੈਣੇ। ਹੁਣ ਮੈਂ ਤਾਂ ਦੇਖ ਸਾਡੀ ਬੁੜੀ ਜਿਹੀ ਹੈ ਨਾ, ਜਦੋਂ ਇਹਦੇ ਭਤੀਜੇ ਦੇ ਵਿਆਹ ਤੇ ਜਾਊਂਗੀ ਮੈਂ ਤਾਂ ਇਹਨੂੰ ਉੱਥੇ ਲਾ ਲਾ ਕੇ ਬੋਲੀਆਂ ਪਾਊਂ, ਇਹ ਵੀ ਕੀ ਜਾਣੂਗੀ।
ਚੱਲ ਕੋਈ ਨਾ, ਹੁਣ ਤੂੰ ਜਾ, ਮੇਰਾ ਮੁੰਡਾ ਆ ਗਿਆ ਉਹ ਸਕੂਲੋਂ, ਮੈਂ ਵੀ ਜਾਂਦੀ ਹਾਂ।
ਹਾਂ ਚੱਲ ਠੀਕ ਆ, ਚੰਗਾ ਠੀਕ ਹੈ।
ਚੰਗਾ, ਕੱਲ ਨੂੰ ਮਿਲਦੇ ਆ।
ਲੈ ਦੇਖੀ ਕਿੰਨਾ ਸੋਹਣਾ ਸੂਟ ਲੱਗਦਾ ਨਾ, ਨਾਲੇ ਰੰਗ ਵੀ ਇੰਨਾ ਪਿਆਰਾ ਗਾ। ਦੇਖੀ ਸਹੀ ਤੂੰ, ਜਦੋਂ ਮੈਂ ਪਾਉਂਗੀ ਨਾ, ਆ ਹਰਪ੍ਰੀਤ ਜੀ ਨੇ ਕਹਿਣਾਗਾ ਵੀ ਦੇਖ ਕਿੰਨਾ ਮਹਿੰਗਾ ਲੈ ਲਿਆ, ਨਾਲੇ ਇੰਨਾ ਸ਼ੁਕਰ ਬੁੜੀ ਨਹੀਂ ਹੈਗੀ ਘਰੇ, ਨਹੀਂ ਤਾਂ ਉਹਨੇ ਵੀ ਮੱਚ ਜਾਣਾ ਸੀ ਦੇਖ ਕੇ।
ਕੀ ਗੱਲ ਕਿਰਨਾ, ਕੱਲੀ ਗੱਲਾਂ ਕਰੀ ਜਾਂਦੀ ਆ?
ਹਾਏ ਮੈਂ ਮਰ ਜਾ। ਭਾਬੀ ਸਤਿ ਸ਼੍ਰੀ ਅਕਾਲ, ਹੋਰ ਕਿਵੇਂ, ਠੀਕ ਹੈ?
ਹਾਂ ਵਧੀਆ, ਠੀਕ ਠਾਕ, ਤੂੰ ਸੁਣਾ?
ਬਸ ਵਧੀਆ। ਲੈ ਫੋਨ ਤਾਂ ਕਰ ਦਿੰਦੀ ਵੀ ਮੈਂ ਆ ਰਹੀ ਆ।
ਆਏ ਚੱਲ ਕੋਈ ਨੀ, ਮੈਂ ਤੁਰੀ ਆਈ, ਤੇਰਾ ਕਿਹੜਾ ਘਰ ਬਾਹਲੀ ਦੂਰ ਸੀਗਾ ਅੱਡੇ ਤੋਂ। ਮੈਂ ਕਿਹਾ ਚੱਲ ਤੁਰੀ ਜਾਂਦੀ ਆ, ਫਿਰ ਤੂੰ ਐਵੇਂ ਸਕੂਟਰੀ ਕੱਢੇਂਗੀ ਕਿੱਥੇ, ਪਤਾ ਨੀ ਮੈਂ ਕਿਹਾ ਘਰੇ ਹੋਊ ਕਿ ਨਾ।
ਚੱਲ ਕੋਈ ਨਾ ਭਾਬੀ, ਤੂੰ ਆ ਗਈ, ਮੇਰਾ ਤਾਂ ਨਾ ਆਪ ਬਾਹਲਾ ਹੀ ਦਿਲ ਤੜਫਦਾ ਸੀਗਾ, ਤੈਨੂੰ ਮਿਲਣ ਨੂੰ ਨਾ ਬਹੁਤ ਜੀ ਕਰਦਾ ਸੀ ਮੇਰਾ।
ਹਾਂ, ਕੀ ਹੋ ਗਿਆ? ਮਿਲਣ ਨੂੰ ਜੀ ਤਾਂ ਕਰਦਾ ਹੀ ਹੁੰਦਾ, ਕਹਿੰਦੇ ਹੁੰਦੇ ਪੇਕੇ ਕਿਹਨੂੰ ਭੁੱਲੇ ਆ।
ਚੱਲ ਭਾਬੀ ਪਹਿਲਾਂ ਮੈਂ ਤੈਨੂੰ ਪਾਣੀ ਲਿਆ ਕੇ ਦੇਵਾਂ।
ਪਾਣੀ ਤਾਂ ਚੱਲ ਆਈ, ਕੋਈ ਨੀ ਆਏ, ਖੈਰ ਸੁੱਖ ਦੇ ਆਪਦੀ। ਠੀਕ ਹੈ ਸਾਰਾ ਪਰਿਵਾਰ ਵਧੀਆ?
ਭਾਬੀ ਖੈਰ ਸੁੱਖ ਤਾਂ ਸਾਰੇ ਠੀਕ ਆ, ਕੀ ਕਰਾਂ ਹੁਣ ਤੈਨੂੰ ਪਤਾ ਹੀ ਆ। ਦੇਖ ਜਾਂ ਤਾਂ ਬੰਦਾ ਕਹਿੰਦੇ ਹੁੰਦੇ ਆ ਪੜ੍ਹਿਆ ਲਿਖਿਆ ਹੋਵੇ ਜਾਂ ਫਿਰ ਕੰਮ ਕਰਨ ਵਾਲਾ ਲੈ ਲਓ। ਹੁਣ ਦੇਖ ਲਾ ਇਹ ਨਾ ਆਉਣ ਸਾਰ ਹੀ ਮੈਨੂੰ ਦੇਖੀ, ਹਜੇ ਤੂੰ ਸਾਡੀ ਬੀਬੀ ਆਈ ਨੀ, ਇਹਨੇ ਆਉਣ ਸਾਰ ਹੀ ਮੈਨੂੰ ਬੋਲਣ ਲੱਗ ਜਾਣਾ ਵੀ ਤੂੰ ਕੰਮ ਨੀ ਕਰਦੀ, ਤੂੰ ਐ ਨੀ ਕਰਦੀ।
ਹਾਂ
ਹੁਣ ਦੇਖ ਲਾ ਉਧਰ ਹਰਪ੍ਰੀਤ ਆ, ਵੱਡੀ ਆ ਮੇਤੋਂ ਹੈ।
ਹਾਂ ਹਾਂ, ਤੇਰੀ ਜਠਾਣੀ।
ਹਾਂ ਵੀ ਹੁਣ ਮੈਂ ਤਾਂ ਦੇਖ ਫਿਰ ਵੀ ਅਸੀਂ ਕਹਿੰਦੇ ਚੱਲ ਸਕੀਆਂ ਭੈਣਾਂਗੇ, ਅਸੀਂ ਕੀ ਲੋਕਾਂ ਨੂੰ ਬੋਲ ਕੇ ਸੁਣਾਉਣਾਗਾ। ਤੂੰ ਵੀ ਕਹੇਂਗੀ ਮੈਨੂੰ ਆਈ ਨਹੀਂ ਲੱਗੀ, ਮੇਰਾ ਤਾਂ ਮਨ ਇਹਨਾਂ ਨੇ ਇੰਨਾ ਦੁਖੀ ਕੀਤਾ ਪਿਆ। ਦੇਖ ਮੇਰਾ ਬੰਦਾ ਨਹੀਂ ਹੈਗਾ ਉਰੇ ਹੈ, ਵੀ ਹੁਣ ਮੈਂ ਕਿਹਨੂੰ ਬੋਲ ਕੇ ਸੁਣਾਉਣਾ।
ਚਲੋ ਤਾਂ ਬਾਹਰਲੇ ਦੇਸ ਆ, ਪਤਾ ਹੀ ਆ। ਹਾਂ
ਮੈਂ ਦੇਖ ਲੈ ਤੈਨੂੰ ਕਦੇ ਫੋਨ ਕੀਤਾ, ਤੈਨੂੰ ਮੈਂ ਫੋਨ ਤੇ ਵੀ ਨਹੀਂ ਦੱਸਿਆ। ਮੈਂ ਨਾ ਹੁਣ ਇੰਨਾ ਸੋਚਦੀ ਸੀ, ਮੈਂ ਕਿਹਾ ਚੱਲ ਮੈਂ ਐਂ ਕਰਦੀ ਆਂ ਵੀ ਭਾਬੀ ਨੂੰ ਫੋਨ ਕਰਦੀ ਆਂ, ਮੈਂ ਭਾਬੀ ਨੂੰ ਦੱਸੂੰਗੀ। ਭਾਬੀ ਕੀ ਕਰੀਏ, ਮੈਂ ਤਾਂ ਨਾ ਪੈਸੇ ਵੀ ਸਾਰੇ ਲਾਤੇ ਜਿੰਨੇ ਹੈਗੇ ਸੀ ਮੇਰੇ ਕੋਲੇ, ਮੇਰੀ ਨਾ ਰਿਫਿਊਜ਼ਲ ਆ ਗਈ।
ਅੱਛਾ, ਹਾਏ ਇਹ ਤਾਂ ਬਾਲਾ ਹੀ ਮਾੜਾ ਕੰਮ ਹੋਇਆ, ਰਿਫਿਊਜ਼ਲ ਆ ਗਈ ਤੇਰੀ ਤੇ ਇੰਨਾ ਪੈਸਾ ਭਰਿਆ ਸੀ, ਫਿਰ ਕੀ ਕਹਿੰਦੇ ਏਜੰਟ ਹੁਣ?
ਹੋਰ ਭਾਬੀ ਕੀ ਦਸੀਏ, ਕੋਈ ਰਾਈ ਢਾਈ ਨਹੀਂ ਦਿੰਦੇ। ਹੁਣ ਦੁਬਾਰਾ ਫੇਰ ਫਾਈਲ ਲਾਵਾਂਗੇ, ਫੇਰ ਪਤਾ ਲੱਗੂਗਾ। ਹੁਣ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਇਹ ਏਜੰਟ ਕੋਲੇ ਨਹੀਂ ਲਾਉਣੇ, ਵੀ ਭਾਈ ਸਾਡੀ ਜਿਹੜੀ ਪੇਮੈਂਟ ਦਿੱਤੀ ਹੋਈ ਆ ਉਹ ਸਾਨੂੰ ਵਾਪਸ ਕਰ ਦਿਓ ਰਿਟਰਨ।
ਫਿਰ ਨਾ ਰਿਟਰਨ ਤਾਂ ਕਰ ਦੇਣਗੇ, ਪਰ ਮੈਨੂੰ ਨਹੀਂ ਲੱਗਦਾ ਹੈਗਾ ਵੀ ਪੂਰੇ ਪੈਸੇ ਮੋੜਨਗੇ, ਤੈਨੂੰ ਲੱਗਦਾ ਗਾ?
ਨਹੀਂ ਭਾਬੀ, ਉਹ ਵੀ ਨਾ ਲੱਚ ਚੀਚੀਆਂ ਜਿਹੀਆਂ ਕਰਦੇ ਨੇਗੇ, ਕਦੇ ਕਹਿੰਦੇ ਆ ਵਾਪਸ ਕਰ ਦਾਂਗੇ, ਕਦੇ ਕਹਿ ਦੇਣਗੇ ਆਏ ਨਹੀਂ ਅਸੀਂ ਇਹੀ ਕੇਸ 'ਚ।
ਮੇਰੀ ਗੱਲ ਸੁਣ, ਵਾਪਸ ਨਾ ਕਰਾ ਪੈਸੇ, ਵਧੀਆ ਚੰਗੀ ਰਹੇਂਗੀ। ਜੇ ਤੂੰ ਕਰਵਾਏਂਗੀ ਨਾ ਵਿੱਚੋਂ ਦਸ ਵੀਹ ਹਜ਼ਾਰ ਦਾ ਤੇਰਾ ਨੁਕਸਾਨ ਹੋਊਗਾ ਹੀ ਹੋਊਗਾ, ਮੈਨੂੰ ਪਤਾ ਇਹ ਗੱਲਾਂ ਦਾ। ਤਾਂ ਕਰਕੇ ਤੂੰ ਉਹਨਾਂ ਨੂੰ ਕਹਿ ਵੀ ਭਾਈ ਵੀਜ਼ਾ ਮੇਰਾ ਤੁਸੀਂ ਅਪਲਾਈ ਕਰੋ ਦੁਬਾਰੇ, ਮੇਰੇ ਕੋਲ ਤਾਂ ਪੰਜੀ ਨਹੀਂ ਦੇਣ ਨੂੰ, ਮੈਂ ਤਾਂ ਘਰੋਂ ਸਾਡੇ ਤਾਂ ਕੁਛ ਨਹੀਂ, ਕਿਸੇ ਨੇ ਕੀ ਆ ਕੇ ਦੇਖੀਏ ਤੇਰੀ ਜ਼ਮੀਨ ਜਾਇਦਾਦ, ਅਸੀਂ ਤਾਂ ਘਰੋਂ ਗਰੀਬ ਆ ਕਹਿ।
ਕੀ ਕਰਾਂ ਭਾਬੀ, ਇੱਕ ਤਾਂ ਨਾ ਜਦੋਂ ਦੀ ਮੈਂ ਫੈਲ ਲਾਈ ਆ, ਆਹ ਭੈਣ ਤਾਂ ਚੱਲ ਮੇਰੀ ਹੋਈ ਆ, ਇਹਨੇ ਨਾ ਇੰਨਾ ਦੰਦਾ ਧਰਿਆ ਹੋਇਆ ਸੀਗਾ ਵੀ ਹਾਂ ਇਹ ਬਾਹਰ ਚਲੀ ਜਾਊਗੀ, ਇਹ ਤਾਂ ਕੰਮ ਨਹੀਂ ਉਰੇ ਕਰਦੀ ਹੈਗੀ, ਉੱਜੜ ਜਾਵੇ ਬਾਹਰ, ਐਂ ਕਰ ਲਵੇ। ਹੁਣ ਕੀ ਦੱਸਾਂ ਮੈਂ ਕਿਸੇ ਨੂੰ, ਇਹਦੇ ਦੰਦ ਨੇ ਤਾਂ ਮੈਨੂੰ ਮਾਰ ਲਿਆ।
ਚਲ ਕੋਈ ਗੱਲ ਨਹੀਂ, ਐਵੇਂ ਨਾ ਫਿਕਰ ਕਰਿਆ ਕਰ। ਨਾਲੇ ਜਿਹੜੀ ਤੇਰੀ ਸੱਸ ਆ ਨਾ, ਇਹ ਤਾਂ ਸ਼ੁਰੂ ਤੋਂ ਹੀ ਇਹੋ ਜਿਹੇ ਭੈੜੇ ਸੁਭਾਅ ਦੀ ਆ, ਪਤਾ ਨਹੀਂ ਕਿਉਂ ਇਹ ਨਹੀਂ ਬਦਲਦੀ ਹੈਗੀ। ਕਹਿੰਦੇ ਹੁੰਦੇ ਆ ਦੁਨੀਆ ਪਲਟ ਜੂਗੀ, ਇਹਨੂੰ ਤਾਂ ਪਤਾ ਨਹੀਂ ਕਾਹਦਾ ਹੰਕਾਰ ਆ। ਨਹੀਂ ਉੱਚੀ ਉੱਚੀ ਚੀਕਾਂ ਜਿਹੀਆਂ ਮਾਰੀ ਜਾਊ, ਜੇ ਚੀਕਦੀ ਜੇ ਨਾ ਮੈਨੂੰ ਤਾਂ ਬਲਾਈ ਭੈੜੀ ਲੱਗਦੀ ਆ।
ਉਹੀ ਤਾਂ ਗੱਲ ਆ ਭਾਬੀ, ਪਤਾ ਮੈਨੂੰ ਕੀ ਕਹਿੰਦੀ? ਕਹਿੰਦੀ ਹਾਂ, ਕਹਿੰਦੀ ਦੇਖ ਲਾ, ਕਹਿੰਦੀ ਮੇਰਾ ਮੁੰਡਾ ਬਾਹਰ ਗਿਆ ਹੋਇਆ, ਐਂ ਕਰਿਆ। ਫਿਰ ਮੈਂ ਵੀ ਕਹਿਤਾ, ਮੈਂ ਕਿਹਾ ਜਦੋਂ ਤੂੰ ਐਡਾ ਮੂੰਹ ਅੱਡ ਲਿਆ ਸੀ ਨਾ ਵੀ ਮੇਰਾ ਮੁੰਡਾ ਬਾਹਰ ਆ, ਮੈਂ ਕਿਹਾ ਫਿਰ ਮੇਰੇ ਵੀ ਪਿਓ ਨੇ ਪੰਦਰਾਂ ਲੱਖ ਤੇਰੇ ਮੁੰਡੇ ਦੀ ਝੋਲੀ 'ਚ ਪਾਇਆ ਸੀਗਾ।
ਹਾਂ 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 ਵਧੀਆ ਕੀਤਾ ਸੁਣਾਤਾ।
ਹਾਂ,
ਉਹ ਤਾਂ ਫਿਰ ਕਹਿੰਦੇ ਹੁੰਦੇ ਆ, ਬੋਲਣ ਨੂੰ ਬੁਲਾਉਣਾ, ਜਿਹੋ ਜਿਹੀ ਇੱਜ਼ਤ ਕਰੋਗੇ ਉਹੋ ਜਿਹੀ ਕਰਾ ਲਓਗੇ ਮੂਹਰੋਂ।
ਉਹੀ ਤਾਂ ਗੱਲ ਆ। ਦੇਖ ਭਾਬੀ, ਹੁਣ ਮੈਂ ਇੱਜ਼ਤ ਬਥੇਰੀ ਕਰਦੀ ਆ, ਮਾਂ ਮਾਂ ਕਰਦੀ ਤਾਂ ਮੇਰਾ ਮੂੰਹ ਥੱਕਦਾ, ਫਿਰ ਵੀ ਮੈਨੂੰ ਉਹ ਮੂੰਹ ਪਾਣੀ ਨਹੀਂ ਧਰਦੀ ਹੈਗੀ। ਫਿਰ ਮੈਂ ਤਾਂ ਹਜੇ ਦੇਖੀ ਜਾਨੀ ਆ ਵੀ ਜੇ ਉਹ ਕਹਿੰਦੇ ਨਹੀਂ ਹੁੰਦੇ ਵੀ ਸੱਸ ਬਾਰਾਂ ਤਾਲੀ ਨੂੰਹ ਤੇਰਾਂ ਤਾਲੀ, ਫਿਰ ਮੈਂ ਵੀ ਇਹਨੂੰ ਨੂੰਹ ਤੇਰਾਂ ਤਾਲੀ ਬਣ ਕੇ ਦਿਖਾਉਂਗੀ। ਮੈਂ ਤਾਂ ਹਜੇ ਤੇ ਮੂੰਹ ਵੱਲ ਦੇ ਵੀ ਸੁਧਰ ਜੂ ਸੁਧਰ ਜੂ, ਕਰਨ ਨੂੰ ਤਾਂ ਮੈਂ ਇਹਨੂੰ ਇੱਕ ਮਿੰਟ ਚ ਦੀ ਸਿੱਧੀ ਕਰ ਦਵਾਂ।
ਪਰ ਨਹੀਂ ਕਰਨਾ, ਮੈਂ ਕਹਿੰਨੀ ਉਹਦੇ ਵਰਗੀ ਕਾਹਨੂੰ ਬਣਨਾ, ਉਹ ਤਾਂ ਜਿਹੇ ਜਿਹੀ ਹੈਗੀ ਆ ਹੈਗੀ ਆ। ਮੁੜ ਕੇ ਪਤਾ ਕੀ ਗੱਲ ਹੋਣੀ ਆ, ਆਲਾ ਕਹਿੰਦਾ ਉਹ ਤਾਂ ਬਜ਼ੁਰਗ ਆ ਤੇ ਮਾੜੀ ਤਾਂ ਤੂੰ ਹੀ ਵੱਜੇਗੀ, ਤਾਂ ਕਰਕੇ ਕੋਈ ਨੀ, ਜਿੱਥੇ ਹਰਪ੍ਰੀਤ ਝੱਲੀ ਜਾਂਦੀ ਆ ਚੁੱਪ ਕਰਕੇ ਤੂੰ ਝੱਲੀ ਜਾ, ਐਡੀ ਕੀ ਗੱਲ ਆ।
ਭਾਬੀ ਇਹ ਦੀਵਾਲੀ ਨੂੰ ਪਤਾ ਨਹੀਂ ਉੱਥੇ ਵੱਡੇ ਵਡੇਰਿਆਂ ਦੇ ਚਲੀਆਂ ਗਈਆਂ ਮੱਥਾ ਟੇਕਣ, ਮੈਨੂੰ ਨਹੀਂ ਲੈ ਕੇ ਗਈਆਂ।
ਅੱਛਾ
ਉਸ ਦਿਨ ਤੋਂ ਨਾ ਮੇਰਾ ਮੈਂ ਕਹਿੰਦੀ ਆ ਪਿੱਛਾ ਆਇਆ ਪਿਆ। ਮੈਨੂੰ ਪਤਾ ਵੀ ਜੇ ਮੈਂ ਕਾਸੇ ਕੰਮ ਨੂੰ ਹੱਥ ਪਾਉਣੀ ਆ ਨਾ, ਪਿੱਛੇ ਨੂੰ ਹੀ ਹੋਈ ਜਾਂਦਾਗਾ।
ਨਾ ਵੱਡੇ ਵਡੇਰਿਆਂ ਦਾ ਤੂੰ ਮੱਥਾ ਟੇਕਿਆ ਨੀ, ਦੀਵਾਲੀ ਲੰਘ ਕੇ ਗਈ ਆ।
ਭਾਬੀ ਮੈਨੂੰ ਕਿੱਥੇ ਲੈ ਕੇ ਜਾਂਦੀਆਂ ਨੇ, ਉਹਨੂੰ ਹਰਪ੍ਰੀਤ ਨੂੰ ਮਾਤਾ ਲੈ ਗਈ ਆ, ਤਾਂ ਹੀ ਤਾਂ ਮੈਨੂੰ ਇਸ ਗੱਲ ਦਾ ਗੁੱਸਾ ਗਾ ਵੀ ਖਾਨੀ ਮੇਰਾ ਤਾਂ ਹੀ ਕੰਮ ਅੜ ਗਿਆ।
ਮੇਰੀ ਗੱਲ ਸੁਣ, ਇੰਨਾ ਕੁ ਤਾਂ ਤੈਨੂੰ ਵੀ ਚਾਹੀਦਾ, ਹੁਣ ਤੂੰ ਨਿਆਣੀ ਤਾਂ ਹੈ ਨੀ ਗੀ, ਤੈਨੂੰ ਪਤਾ ਸੀਗਾ ਜਦੋਂ ਮਟੀ ਬਣੀ ਵੀ ਆ ਤੁਹਾਡੇ ਖੇਤ 'ਚ, ਉੱਥੇ ਜਾ ਕੇ ਤੂੰ ਆਪ ਮੱਥਾ ਟੇਕ ਆਉਂਦੀ, ਉਹ ਨੀ ਲੈ ਕੇ ਗਈ, ਤੂੰ ਆਪਦੇ ਆਪ ਵਗ ਜਾਂਦੀ, ਐਡੀ ਕੀ ਗੱਲ ਸੀਗੀ।
ਚੱਲ ਕੋਈ ਨਾ ਭਾਬੀ, ਹੋਰ ਦੱਸ ਤੂੰ, ਬਾਈ ਹੁਣੀ ਠੀਕ ਠਾਕ ਸੀ?
ਹਾਂ ਵਧੀਆ ਠੀਕ ਠਾਕ। ਕਰਨਾ ਇਹ ਕਰ, ਮੈਨੂੰ ਨਾ ਪਾਣੀ ਕੋਸਾ ਜਿਹਾ ਕਰਕੇ ਲਿਆ ਦੇ ਪੀਣ ਨੂੰ, ਤੇ ਠੰਡਾ ਤਾਂ ਮੈਂ ਪੀਂਦੀ ਨੀ ਹੈਗੀ।
ਚੱਲ ਕੋਈ ਨਾ ਭਾਬੀ, ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ। ਕੋਈ ਨਾ ਕੋਈ ਨਾ।
ਹੋਰ ਕਿਉਂਕਿ ਐ ਨਾ ਮੌਸਮ ਜਿਹਾ ਚੇਂਜ ਆ, ਫਿਰ ਖੰਘ ਜ਼ੁਕਾਮ ਜਿਹਾ ਹੋ ਜਾਂਦਾ।
ਹੋਰ ਨਾਲੇ ਹੁਣ ਸਰਦੀ ਵੀ ਆ ਗਈ।
ਹਾਂ ਹਾਂ ਲੈ ਇਹਦੀ ਸੱਸ ਸੱਚੀ ਇਹ ਨਾ ਸੁਧਰਨਾ ਚਾਹਵੇ, ਬੁੜੀ ਬਾਹਲੀ ਜ਼ਿਆਦੇ ਭੈੜੀ ਆ।
ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਪਲੀਜ਼ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਗੱਲ ਹੋਰ ਆ ਜੀ, ਚੈਨਲ ਨਵਾਂ ਬਣਾਇਆ ਕਿਰਨਾਂ ਨੇ, ਠੀਕ ਆ, ਸਾਰੇ ਜਣੇ ਸਪੋਰਟ ਕਰਿਓ ਅਤੇ ਜਿਹੜੇ ਚੈਨਲ ਤੇ ਨਵੇਂ ਆ ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਹੀ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ, ਫੇਰ ਹੀ ਸਾਡੇ ਵੀਡੀਓ ਤੁਹਾਡੇ ਤੱਕ ਪਹੁੰਚਣਗੀਆਂ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।